ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਜਿਹੜੇ ਕੁਐਸਚਨ ਹੈਗੇ ਆਪਣੇ ਕੋਲ ਪੰਜਾਬ ਦੇ ਵਿੱਚ, ਜਿਹੜੀ ਪੰਜਾਬੀ ਹੈਗੀ, ਪੰਜਾਬੀ ਦੇ ਵਿੱਚੋਂ ਪੁੱਛੇ ਜਾਂਦੇ ਨੇ, ਸ੍ਰੀ ਗੁਰੂ ਸਾਹਿਬਾਨਾਂ ਦੇ ਸੰਸਕਾਰਿਕ ਉਮਰ ਦੇ ਵਿੱਚੋਂ ਵੀ ਪੁੱਛੇ ਜਾਂਦੇ ਨੇ। ਤੇ ਬੇਟਾ, ਜਿਹੜੇ ਕੁਐਸਚਨ ਇਹਨਾਂ ਵਿੱਚੋਂ ਬਣਨਗੇ, ਮੈਂ ਉਹਨਾਂ ਦੀ ਡਿਟੇਲ ਦੇ ਵਿੱਚ ਤੁਹਾਨੂੰ ਕਰਵਾਵਾਂਗਾ। ਬੱਚੇ, ਇਸ ਕਰਕੇ ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਜ਼ਰੂਰ ਜੁੜੇ ਰਹੀਓ। ਜੋ ਬੱਚੇ ਮੇਰੇ ਚੈਨਲ ਤੇ ਨਵੇਂ ਨੇਗੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਤੇ ਹਰੇਕ ਵੀਡੀਓ ਨੂੰ ਬੇਟਾ ਬਹੁਤ ਧਿਆਨ ਨਾਲ ਦੇਖਣ, ਤਾਂ ਜੋ ਆਪਣੇ ਪੇਪਰ ਦੀ ਤਿਆਰੀ ਕਰ ਸਕਣ। ਤੇ ਜੋ ਬੱਚੇ ਬੇਟਾ ਮੇਰੀ ਇਸ ਤੋਂ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਮੇਰੇ ਨੰਬਰ 9463079680 ਤੇ ਬੇਟਾ ਸੰਪਰਕ ਕਰ ਸਕਦੇ ਨੇਗੇ, ਜਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਦਾ ਲਿੰਕ ਅਵੇਲੇਬਲ ਹੈ। ਤੁਸੀਂ ਲਿੰਕ ਦੇ ਵਿੱਚ ਜਾ ਕੇ ਆਪਣੀ ਸਾਡੇ ਫ੍ਰੀ WhatsApp group ਦੇ ਵਿੱਚ ਜੁੜ ਸਕਦੇ ਹੋਗੇ ਤੇ ਬੱਚੇ ਆਪਣੀ ਤਿਆਰੀ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰ ਰਹੇ ਹਾਂ ਬੇਟਾ ਅੱਜ ਗੁਰੂ ਸਾਹਿਬਾਨਾਂ ਦੀ ਸੰਸਕਾਰਿਕ ਉਮਰ ਬਾਰੇ, ਤੇ ਨਾਲ ਨਾਲ ਅਸੀਂ ਇਹ ਵੀ ਕਰਾਂਗੇ ਸਾਡੇ ਪਹਿਲਾ ਗੁਰੂ ਸਾਹਿਬਾਨ ਕੌਣ ਸੀ, ਸੈਕਿੰਡ ਕੌਣ ਸੀ, ਥਰਡ ਕੌਣ ਸੀ। ਤੇ ਨਾਲ ਹੀ ਬੇਟਾ ਤੁਹਾਨੂੰ ਜਿਹੜੇ ਫਸਟ ਦੇ ਇੱਥੇ ਆਪਣੇ ਕੋਲ ਗੁਰਮੁਖੀ ਲਿਪੀ ਦੇ ਵਿੱਚ ਬੇਟਾ, ਤੁਹਾਨੂੰ ਗੁਰਮੁਖੀ ਲਿਪੀ ਦੇ ਵਿੱਚ ਬੇਟਾ ਜਿਹੜੇ ਨੰਬਰ ਹੈ 1 2 3 4 5 6 7 8 9 10, ਬੇਟਾ ਉਹ ਵੀ ਨਾਲ ਨਾਲ ਤੁਸੀਂ ਕਰਦੇ ਜਾਣੇ ਆ, ਕਿਉਂਕਿ ਪੰਜਾਬੀ ਦੇ ਪੇਪਰ ਦੇ ਵਿੱਚ ਤੁਹਾਨੂੰ ਅੱਖਰਾਂ ਦੇ ਬੇਟਾ ਜਿਹੜੇ ਗੁਰਮੁਖੀ ਲਿਪੀ ਦੇ ਜਿਹੜੇ ਅੱਖਰ ਹੈ, ਉਹ ਵੀ ਦਿੱਤੇ ਜਾਂਦੇ ਨੇ ਵੀ 9 ਨੰਬਰ ਕਿਹੜਾ ਹੈਗਾ, 10 ਨੰਬਰ ਕਿਹੜਾ ਹੈਗਾ, 8 ਨੰਬਰ ਕਿਹੜਾ, 7 ਨੰਬਰ ਕਿਹੜਾ। ਸਭ ਤੋਂ ਪਹਿਲਾਂ ਬੇਟਾ ਅਸੀਂ ਗੱਲ ਕਰਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਹੈ, ਉਹ 1469 ਈਸਵੀ ਦੇ ਵਿੱਚ ਹੋਇਆ ਸੀਗਾ। ਤੇ ਇਹ ਬੇਟਾ ਜਦੋਂ ਇਹ ਜੋਤੀ ਜੋਤ ਸਮਾਏ ਸੀ ਬੇਟਾ, ਉਦੋਂ ਇਹਨਾਂ ਦੀ ਉਮਰ ਸੀ 70 ਸਾਲ। ਬੇਟਾ ਯਾਦ ਰੱਖਣਾ, ਉਦੋਂ ਉਮਰ ਸੀ 70 ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ। ਇਹ ਸਿੱਖਾਂ ਦੇ ਪਹਿਲੇ ਗੁਰੂ ਸੀਗੇ। ਇਸ ਕਰਕੇ ਬੇਟਾ ਇੱਕ ਜਿਹੜਾ ਹੈਗਾ ਉਹ ਆਪਣੇ ਕੋਲ ਤੁਸੀਂ ਦੇਖੋ, ਇੱਕ ਨੂੰ ਅਸੀਂ ਬੇਟਾ ਇਸ ਤਰੀਕੇ ਨਾਲ ਬੇਟਾ ਆਪਣੇ ਕੋਲ ਇੱਕ ਨੂੰ ਪਾਉਂਦੇ ਹੈਗੇ, ਤੇ ਯਾਦ ਰੱਖਣਾ ਹੈਗਾ ਬੇਟਾ ਇਹ ਏਕ ਹੈਗਾ। ਗੁਰੂ ਅੰਗਦ ਦੇਵ ਜੀ ਬੇਟਾ ਜਿਹੜੇ ਸਿੱਖਾਂ ਦੇ ਦੂਸਰੇ ਗੁਰੂ ਸਾਹਿਬਾਨ ਸਨ ਬੇਟਾ, ਇਹਨਾਂ ਦੇ ਇਹ ਜਦੋਂ ਜੋਤੀ ਜੋਤ ਸਮਾਏ, ਇਹਨਾਂ ਦੀ ਉਮਰ 48 ਸਾਲ ਦੀ ਸੀਗੀ, 48 ਈਅਰ ਦੀ ਸੀਗੀ। ਬੇਟਾ ਜਿਹੜਾ ਇਹ ਸੈਕਿੰਡ ਗੁਰੂ ਸੀ ਬੇਟਾ, ਸੈਕਿੰਡ ਦੀ ਗਿਣਤੀ ਦੇਖੋ ਬੇਟਾ, ਆਪਣੇ ਕੋਲ ਅੱਖਰ ਦਿਖਾਈ ਦੇ ਰਿਹਾ, ਕਿਸ ਤਰ੍ਹਾਂ ਆਪਾਂ ਨੇ ਅੱਖਰ ਪਾਉਣਾ ਹੈਗਾ। ਤੇ ਸਭ ਤੋਂ ਲੰਮੀ ਉਮਰ ਦੇ ਜਿਹੜੇ ਸ਼੍ਰੀ ਗੁਰੂ ਅਮਰਦਾਸ ਜੀ ਸੀਗੇ ਬੇਟਾ, ਇਹ 95 ਸਾਲ ਦੀ ਉਮਰ ਤੱਕ ਬੱਚੇ ਜਿਉਂਦੇ ਰਹੇ। ਇਹਨਾਂ ਨੇ ਜਦੋਂ ਜੋਤੀ ਜੋਤ ਸਮਾਏ, ਉਦੋਂ ਇਹਨਾਂ ਦੀ ਉਮਰ ਸੀਗੀ 95 ਸਾਲ। ਬੇਟਾ, ਇਹ ਥਰਡ ਗੁਰੂ ਸਾਹਿਬਾਨ ਸੀਗੇ। ਬੇਟਾ, ਇਹਨਾਂ ਬਾਰੇ ਯਾਦ ਰੱਖਿਓ, ਜਦੋਂ ਜਿਹੜੀ ਸ਼੍ਰੀ ਗੁਰੂ ਜਿਹੜੀ ਆਪਣੇ ਕੋਲ ਅੰਮ੍ਰਿਤਸਰ ਸਾਹਿਬ ਨਗਰੀ ਹੈ ਬੇਟਾ, ਇਹਦੀ ਜਿਹੜੀ ਜਗ੍ਹਾ ਸੀਗੀ ਬੇਟਾ, ਅਕਬਰ ਨੇ ਅਮਰਦਾਸ ਜੀ ਨੂੰ ਬੇਟਾ ਦਾਨ ਦੇ ਵਿੱਚ ਦਿੱਤੀ ਸੀਗੀ ਅਤੇ ਅਮਰਦਾਸ ਜੀ ਨੇ ਬੇਟਾ, ਅਮਰਦਾਸ ਜੀ ਨੇ ਆਪਣੀ ਬੇਟੀ ਬੀਬੀ ਭਾਨੀ ਜੀ ਨੂੰ ਉਹ ਜਿਹੜੀ ਜਗ੍ਹਾ ਸੀਗੀ ਉਹ ਦਾਨ ਦੇ ਵਿੱਚ ਦੇਤੀ ਸੀਗੀ, ਯਾਨੀ ਕਿ ਜਦੋਂ ਦਾਜ ਦੇ ਵਿੱਚ ਦੇਤੀ ਸੀਗੀ, ਕਿਉਂਕਿ ਜਿਹੜੀ ਬੀਬੀ ਭਾਨੀ ਸੀ ਉਹ ਸ਼੍ਰੀ ਗੁਰੂ ਅਮਰਦਾਸ ਜੀ ਦੀ ਬੇਟੀ ਸੀਗੀ ਅਤੇ ਸ਼੍ਰੀ ਗੁਰੂ ਰਾਮਦਾਸ ਜੀ ਦੀ ਪਤਨੀ ਸੀਗੀ। ਬੇਟਾ, ਇਹ ਵੀ ਯਾਦ ਰੱਖਣਾ ਹੈਗਾ। ਅਤੇ ਸ਼੍ਰੀ ਗੁਰੂ ਰਾਮਦਾਸ ਜੀ ਦੀ ਪਤਨੀ ਸੀਗੀ ਅਤੇ ਗੁਰੂ ਅਮਰਦਾਸ ਜੀ ਨੇ ਆਪਣੀ ਬੇਟੀ ਨੂੰ ਬੇਟਾ ਦਹੇਜ ਦੇ ਵਿੱਚ ਸ਼੍ਰੀ ਗੁਰੂ ਅੰਮ੍ਰਿਤਸਰ ਸਾਹਿਬ ਵਾਲੀ ਜਿਹੜੀ ਜਗ੍ਹਾ ਹੈਗੀ ਉਹ ਦੇ ਦਿੱਤੀ ਸੀਗੀ ਅਤੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਬੇਟਾ ਉਸ ਜਗ੍ਹਾ ਦੇ ਉੱਪਰ ਅੰਮ੍ਰਿਤਸਰ ਸ਼ਹਿਰ ਵਸਾਇਆ ਸੀਗਾ। ਇਹ ਯਾਦ ਰੱਖਣਾ ਹੈਗਾ। ਸ਼੍ਰੀ ਗੁਰੂ ਅਮਰਦਾਸ ਜੀ ਅਤੇ ਬੀਬੀ ਭਾਨੀ ਦੇ ਜਿਹੜੇ ਬੇਟੇ ਸੀ, ਉਹਨਾਂ ਦਾ ਨਾਮ ਸੀਗਾ ਸ਼੍ਰੀ ਗੁਰੂ ਅਰਜਨ ਦੇਵ ਜੀ। ਬੇਟਾ, ਇਹ ਚੀਜ਼ ਵੀ ਤੁਸੀਂ ਯਾਦ ਰੱਖਣੀ ਹੈ। ਬੇਟਾ, ਤਿੰਨਾਂ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਅਤੇ ਗੁਰੂ ਅਰਜਨ ਦੇਵ ਜੀ ਦੇ ਬਾਰੇ ਮੈਂ ਬੱਚੇ ਮੈਂ ਤੁਹਾਨੂੰ ਸਾਰੀ ਥੋੜ੍ਹੀ ਜਿਹੀ ਤਿੰਨ ਡਿਟੇਲ ਦੱਸੀਆਂ ਗਈਆਂ, ਇਹਨਾਂ ਨੂੰ ਨੋਟ ਕਰਦੇ ਜਾਈਓ। ਸ਼੍ਰੀ ਗੁਰੂ ਅਰਜਨ ਦੇਵ ਜੀ ਜਿਹੜੇ ਹੈਗੇ ਸੀ, ਦੋਤੇ ਸੀਗੇ ਸ਼੍ਰੀ ਗੁਰੂ ਅਮਰਦਾਸ ਜੀ ਦੇ। ਬੇਟਾ, ਇਹ ਚੀਜ਼ ਵੀ ਯਾਦ ਰੱਖਣੀ ਹੈਗੀ। ਅਤੇ ਸ਼੍ਰੀ ਗੁਰੂ ਅਮਰਦਾਸ ਜੀ ਨੇ 95 ਸਾਲ ਦੇ ਜਿਹੜੇ ਤੀਸਰੇ ਗੁਰੂ ਸਾਹਿਬਾਨ ਸਨ, ਜਦੋਂ ਇਹ ਜੋਤੀ ਜੋਤ ਸਮਾਏ ਬੇਟਾ, ਇਹ 95 ਸਾਲ ਦੀ ਇਹਨਾਂ ਦੀ ਉਮਰ ਸੀਗੀ ਅਤੇ ਇਹਨਾਂ ਨੇ ਬੇਟਾ ਮੰਜੀ ਪ੍ਰਥਾ ਜਿਹੜੀ ਹੈਗੀ ਉਹ ਵੀ ਸ਼ੁਰੂਆਤ ਕੀਤੀ ਸੀਗੀ ਸ਼੍ਰੀ ਗੁਰੂ ਅਮਰਦਾਸ ਜੀ ਨੇ। ਬੇਟਾ, ਇਹ ਚੀਜ਼ਾਂ ਵੀ ਤੁਸੀਂ ਪੇਪਰ ਦੇ ਲਈ ਇੰਪੋਰਟੈਂਟ ਹੈਗੀਆਂ। ਬੇਟਾ, ਹੁਣ ਤਿੰਨ ਹੈ ਜਿਹੜੀ ਤਿੰਨ ਆਪਣੇ ਕੋਲ ਗੁਰੂ ਅਮਰਦਾਸ ਜੀ ਦੇ ਮੂਹਰੇ ਤੀਆ ਲਿਖਿਆ ਹੋਇਆ ਹੈਗਾ। ਇਹ ਬੇਟਾ ਗੁਰਮੁਖੀ ਦਾ ਸ਼ਬਦ ਹੈ, ਅੱਖਰ ਹੈਗਾ। ਬੇਟਾ, ਇਹਨੂੰ ਯਾਦ ਰੱਖਣਾ ਹੈਗਾ, ਗਿਣਤੀ ਦਾ ਅੱਖਰ ਹੈਗਾ। ਚੌਥਾ ਅੱਖਰ ਬੇਟਾ ਤੁਹਾਡੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਅੱਗੇ ਲਿਖਿਆ ਹੋਇਆ ਬੇਟਾ, ਵੀ ਚੌਕਾ ਜਿਹੜਾ ਹੈਗਾ ਗਾ ਉਹ ਜਿਸ ਤਰ੍ਹਾਂ ਆਠ ਦੇ ਉੱਪਰੋਂ ਬੇਟਾ ਆਪਾਂ ਥੋੜ੍ਹਾ ਜਿਹਾ ਛੱਡ ਦਈਏ, ਉਸ ਤਰ੍ਹਾਂ ਪੈਂਦਾ ਹੈਗਾ। ਅਤੇ ਬੇਟਾ ਯਾਦ ਰੱਖਣਾ ਹੈਗਾ, ਇਹ ਜਦੋਂ ਸ਼੍ਰੀ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾਏ, ਇਹਨਾਂ ਦੀ ਉਮਰ 47 ਸਾਲ ਦੀ ਸੀਗੀ। ਸ਼੍ਰੀ ਗੁਰੂ ਰਾਮਦਾਸ ਜੀ ਨੇ ਬੇਟਾ ਅੰਮ੍ਰਿਤਸਰ ਸ਼ਹਿਰ ਵਸਾਇਆ ਸੀਗਾ, ਯਾਦ ਰੱਖਣਾ ਹੈਗਾ। ਅਤੇ ਪਾਂਜਾ ਜਿਹੜਾ ਹੈਗਾ ਉਹ ਚੌਕੇ ਦੀ ਤਰ੍ਹਾਂ ਪੈਂਦਾ। ਦੇਖੋ ਬੇਟਾ, ਗੁਰਮੁਖੀ ਲਿਪੀ ਦੇ ਵਿੱਚ ਤੁਹਾਨੂੰ ਦਿਖਦਾ ਹੈਗਾ, ਸ਼੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਗੁਰੂ ਸਾਹਿਬਾਨ ਸੀ ਜਿਹੜੇ, ਉਹਨਾਂ ਦੇ ਅੱਗੇ ਲਿਖਿਆ ਹੋਇਆ ਬੇਟਾ। ਆਪਣੇ ਕੋਲ ਇਹ ਇਹਨਾਂ ਦੀ ਆਪਣੇ ਕੋਲ 43 ਸਾਲ ਦੀ ਉਮਰ ਸੀ ਜਦੋਂ ਇਹ ਜੋਤੀ ਜੋਤ ਸਮਾਏ। ਬੇਟਾ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਬੇਟਾ ਹਰਗੋਬਿੰਦ ਸਾਹਿਬ ਜੀ ਇਹ ਸਿੱਖਾਂ ਦੇ ਛੇਵੇਂ ਗੁਰੂ ਸਾਹਿਬਾਨ ਸਨ। ਬੇਟਾ, ਇਹ ਜਿਵੇਂ ਆਪਾਂ ਉਲਟਾ ਤੀਆ ਪਾ ਕੇ ਉੱਪਰ ਉੱਪਰ ਨੂੰ ਖਿੱਚ ਦਈਏ ਬੇਟਾ ਥੋੜ੍ਹਾ ਜਿਹਾ, ਉਸ ਤਰ੍ਹਾਂ ਪੈਂਦਾ ਹੈਗਾ ਇਹਦਾ ਅੱਖਰ ਗਿਣਤੀ ਦਾ। ਇਹਨਾਂ ਦੀ ਉਮਰ ਵੀ 48 ਸਾਲ ਸੀ ਜਦੋਂ ਇਹ ਜੋਤੀ ਜੋਤ ਸਮਾਏ ਬੇਟਾ। ਅਤੇ ਆਪਣੇ ਕੋਲ ਸੱਤਵੇਂ ਗੁਰੂ ਸਾਹਿਬਾਨ ਸ੍ਰੀ ਗੁਰੂ ਹਰਰਾਏ ਜੀ ਸੀਗੇ, ਜਿਹੜੇ ਕਿ 31 ਸਾਲ ਦੇ ਸੀਗੇ ਜਦੋਂ ਜੋਤੀ ਜੋਤ ਸਮਾਏ। ਅਤੇ ਆਪਣੇ ਕੋਲ ਅੱਠਵੇਂ ਗੁਰੂ ਬੇਟਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਜਿਹੜੇ ਕਿ ਜਦੋਂ ਜੋਤੀ ਜੋਤ ਸਮਾਏ ਉਦੋਂ ਇਹ 8 ਸਾਲ ਦੇ ਸਨ। ਬੇਟਾ, ਤੁਹਾਨੂੰ ਪੇਪਰ ਦੇ ਵਿੱਚ ਕੁਐਸਚਨ ਪੁੱਛਿਆ ਜਾ ਸਕਦਾ ਹੈਗਾ ਵੀ ਸਭ ਤੋਂ ਛੋਟੀ ਉਮਰ ਦੇ ਗੁਰੂ ਸਾਹਿਬਾਨ ਕੌਣ ਸਨ, ਕਿੰਨਵੇਂ ਨੰਬਰ ਵਾਲੇ ਸਨ? ਬੇਟਾ, ਅੱਠਵੇਂ ਨੰਬਰ ਵਾਲੇ ਸਨ ਅਤੇ ਆਪਣੇ ਕੋਲ ਅਤੇ ਇਹਨਾਂ ਦੀ ਉਮਰ 8 ਸਾਲ ਸੀ। ਸ਼੍ਰੀ ਹਰਕ੍ਰਿਸ਼ਨ ਸਾਹਿਬ ਜੀ ਸੀਗੇ। ਬੇਟਾ, ਆਠਾ ਜਿਹੜਾ ਹੈਗਾ ਗਾ, ਇਸ ਤਰੀਕੇ ਨਾਲ ਬੇਟਾ ਆਠਾ ਪੈਂਦਾ ਹੈਗਾ, ਯਾਦ ਰੱਖਣਾ ਹੈਗਾ। ਅਤੇ ਨਾਇਆ ਬੇਟਾ ਇਹਦੇ ਉੱਪਰ ਜਦੋਂ ਆਪਾਂ ਇਸ ਤਰੀਕੇ ਨਾਲ ਕਰ ਦਿੰਦੇ ਹਾਂ ਤਾਂ ਨਾਇਆ ਪੈ ਜਾਂਦਾ ਹੈਗਾ। ਬੱਚੇ, ਆਪਣੇ ਕੋਲ ਨੌਵੇਂ ਗੁਰੂ ਸਾਹਿਬਾਨ ਬੱਚੇ ਆਪਣੇ ਕੋਲ ਸ੍ਰੀ ਗੁਰੂ ਤੇਗ ਬਹਾਦਰ ਜੀ ਸੀਗੇ, ਜਿਹੜੇ ਕਿ 54 ਸਾਲ ਦੀ ਉਮਰ ਦੇ ਵਿੱਚ ਜੋਤੀ ਜੋਤ ਸਮਾਏ। ਅਤੇ ਦਸਵੇਂ ਗੁਰੂ ਸਾਹਿਬਾਨ ਬੇਟਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੀਗੇ, ਜਿਹੜੇ ਕਿ 41 ਸਾਲ ਦੀ ਉਮਰ ਦੇ ਵਿੱਚ ਜੋਤੀ ਜੋਤ ਸਮਾਏ। ਬੱਚੇ, ਇਹ ਦਸੇ ਦੇ ਦਸੇ ਗੁਰੂ ਸਾਹਿਬਾਨ ਤੁਸੀਂ ਸੀਰੀ ਵਾਈਜ਼ ਬੇਟਾ, ਯਾਨੀ ਕਿ ਪਹਿਲੇ ਸ੍ਰੀ ਗੁਰੂ ਨਾਨਕ ਦੇਵ ਜੀ ਸੀ, ਦੂਜੇ ਸ੍ਰੀ ਗੁਰੂ ਅੰਗਦ ਦੇਵ ਜੀ ਸੀ, ਤੀਜੇ ਅਮਰਦਾਸ ਜੀ ਸੀ, ਚੌਥੇ ਰਾਮਦਾਸ ਜੀ ਸੀ, ਪੰਜਵੇਂ ਗੁਰੂ ਅਰਜਨ ਦੇਵ ਜੀ ਸੀਗੇ, ਛੇਵੇਂ ਗੁਰੂ ਹਰਗੋਬਿੰਦ ਸਿੰਘ ਜੀ ਸੀਗੇ, ਸੱਤਵੇਂ ਗੁਰੂ ਗੁਰੂ ਹਰ ਰਾਏ ਜੀ ਸੀਗੇ ਅਤੇ ਅੱਠਵੇਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੀਗੇ, ਜਿਹੜੇ ਕਿ ਸਭ ਤੋਂ ਛੋਟੀ ਉਮਰ ਦੇ ਗੁਰੂ ਸਾਹਿਬਾਨ ਸਨ। ਸਭ ਤੋਂ ਲੰਮੀ ਉਮਰ ਦੇ ਗੁਰੂ ਸਾਹਿਬਾਨ ਸ੍ਰੀ ਗੁਰੂ ਅਮਰਦਾਸ ਜੀ ਸੀਗੇ ਬੇਟਾ, 95 ਸਾਲ ਦੀ ਉਮਰ ਦੇ। ਅਤੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਸੀਗੇ ਅਤੇ ਦਸਵੇਂ ਗੁਰੂ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਸੀਗੇ ਬੇਟਾ, ਜਿਹੜੇ 41 ਸਾਲ ਦੀ ਉਮਰ ਦੇ ਵਿੱਚ ਜੋਤੀ ਜੋਤ ਸਮਾਏ। ਜਦੋਂ ਇਹ ਜੋਤੀ ਜੋਤ ਸਮਾਏ ਬੇਟਾ, ਉਹ 1708 ਈਸਵੀ ਸੀ, 1708 ਈਸਵੀ ਸੀ, ਜੋ ਕਿ ਪੇਪਰ ਦੇ ਵਿੱਚ ਤੁਹਾਨੂੰ ਪੁੱਛਿਆ ਜਾਂਦਾ ਹੈਗਾ। ਬੇਟਾ, ਇਸ ਤਰੀਕੇ ਨਾਲ ਤੁਸੀਂ ਹਰੇਕ ਕੁਐਸਚਨ ਨੂੰ ਬੇਟਾ ਪੇਪਰ ਦੇ ਵਿੱਚ ਕਰਕੇ ਆਉਣਾ ਹੈਗਾ ਅਤੇ ਯਾਦ ਕਰਨਾ ਹੈਗਾ, ਕਿਉਂਕਿ ਪੇਪਰ ਦੇ ਵਿੱਚ ਇਹ ਕੁਐਸਚਨ ਪੰਜਾਬੀ ਦੇ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਅਤੇ ਪੁੱਛੇ ਜਾਂਦੇ ਨੇ। ਆਪਣੇ ਦਸੇ ਗੁਰੂ ਸਾਹਿਬਾਨਾਂ ਦੀ ਬਾਣੀ ਦੇ ਵਿੱਚੋਂ ਬੇਟਾ ਆਪਣੇ ਕੋਲ ਕੁਐਸਚਨ ਪੁੱਛੇ ਜਾਂਦੇ ਨੇ। ਤੁਹਾਨੂੰ ਇਹ ਵੀ ਕੁਐਸਚਨ ਪੁੱਛਿਆ ਜਾਂਦਾ ਹੈਗਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ ਬੇਟਾ? ਉਹ ਹੈਗੀ ਹੈ 6 ਗੁਰੂ ਸਾਹਿਬਾਨਾਂ ਦੀ ਬਾਣੀ ਬੇਟਾ, ਯਾਦ ਰੱਖਣਾ। ਅਤੇ ਪਹਿਲੇ 5 ਗੁਰੂ ਸਾਹਿਬਾਨਾਂ ਦੀ ਬਾਣੀ ਹੈ ਬੇਟਾ, ਯਾਨੀ ਕਿ ਗੁਰੂ ਨਾਨਕ ਦੇਵ ਜੀ ਦੀ, ਗੁਰੂ ਅੰਗਦ ਦੇਵ ਜੀ ਦੀ, ਗੁਰੂ ਅਮਰਦਾਸ ਜੀ ਅਤੇ ਗੁਰੂ ਰਾਮਦਾਸ ਜੀ ਦੀ ਅਤੇ ਗੁਰੂ ਅਰਜਨ ਦੇਵ ਜੀ ਦੀ, ਅਤੇ ਨਾਲ ਹੀ ਬੇਟਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ, ਯਾਨੀ ਕਿ ਨੌਵੇਂ ਗੁਰੂ। ਪਹਿਲੇ ਛੇ ਪੰਜ ਗੁਰੂ ਸਾਹਿਬਾਨਾਂ ਦੀ ਅਤੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਬੇਟਾ ਬਾਣੀ ਜਿਹੜੀ ਹੈਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਬੇਟਾ, ਯਾਦ ਰੱਖਣਾ ਹੈਗਾ, ਇੰਪੋਰਟੈਂਟ ਕੁਐਸਚਨ ਹੈ। ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ ਜਿਹੜੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈਗੀ। ਚਲੋ ਬੱਚੇ, thank you so much for watching my channel Education Hub, Ambe Institute, Mansa ਤੇ ਪਟਿਆਲਾ।